ਤੇ ਨਹਿਰ ਜੇ ਚੰਗੀ ਤਰ੍ਹਾਂ ਬਣੀ ਹੁੰਦੀ ਤੇ ਆ ਜਾਨਵਰ ਨੂੰ ਕੱਢਣਾ ਬੜਾ ਸੌਖਾ ਸੀਗਾ। ਹੁਣ ਵੇਖੋ ਕਿੱਡੀ ਮੁਸ਼ਕਲ ਦੇ ਨਾਲ ਇਸ ਜਾਨਵਰ ਨੂੰ ਕੱਢਿਆ ਜਾ ਰਿਹਾ ਹੈ। ਇਹ ਗਾਂ ਏ, ਨੀਲ ਗਾਂ ਏ। ਤੇ ਨਹਿਰਾਂ ਦੇ ਨਾਲ ਜੇ ਪੌੜੀਆਂ ਬਣਾਈਆਂ ਹੁੰਦੀਆਂ, ਜੇ ਇਹਦਾ ਰਸਤਾ ਕੋਈ ਬਣਾਇਆ ਹੁੰਦਾ ਤੇ ਇਹ ਜਾਨਵਰ ਆਪਣੇ ਆਪ ਨਿਕਲ ਜਾਂਦਾ। ਪਤਾ ਨਹੀਂ ਕਿਹੜੇ। ਵੇਖੋ ਦੋਸਤੋ, ਜੰਗਲੀ ਜਾਨਵਰਾਂ ਦੇ ਨਾਲ ਕਿੰਨਾ ਅਤਿਆਚਾਰ ਹੋ ਰਿਹਾ ਹੈ। ਅਜੇ ਕੱਲ ਪਰਸੋਂ ਵੀਡੀਓ ਮੈਂ ਪਾਈ ਸੀ ਜਿਹੜੇ ਉਹ ਜਿਹੜੇ ਸਾਨ੍ਹਾਂ ਦੀਆਂ ਲੱਤਾਂ ਤੋੜਨ ਵਾਲੀ, ਤੇ ਇੱਕ ਨਵੀਂ ਹੋਰ ਆ ਗਈ ਆ। ਵੇਖੋ, ਮੂੰਹ ਦੇ ਵਿੱਚੋਂ ਖੂਨ ਨਿਕਲਦਾ ਪਿਆ। ਇਹ ਨੀਲ ਗਾਂ, ਇਹ ਨੀਲ ਗਾਂ, ਇਹ ਵਿਚਾਰੀ ਰਾਤ ਦੀ ਨਹਿਰ ਦੇ ਵਿੱਚ ਡਿੱਗੀ ਆ। ਵੇਖੋ, ਸੋ ਖੁਰ ਸਾਰੇ ਛਿੱਲੇ ਪਏ, ਲਹੂ ਲੁਹਾਨ ਹੋਇਆ ਪਿਆ। ਪਤਾ ਨਹੀਂ ਕਦੋਂ ਦਾ ਜ਼ੋਰ ਵਿਚਾਰਾ ਮਾਰਦਾ ਪਿਆ। ਜੇ ਨਹਿਰੀ ਵਿਭਾਗ ਨੇ ਪੁਲਾਂ ਦੇ ਕੋਲ ਪੌੜੀਆਂ ਬਣਾਈਆਂ ਹੁੰਦੀਆਂ ਜਾਂ ਕੋਈ ਕੋਈ ਰਸਤਾ।
ਇਹਨੂੰ ਵੀਡੀਓ ਨੂੰ ਇੰਨੀ ਕੁ ਸ਼ੇਅਰ ਕੀਤੀ ਜਾਵੇ ਕਿ ਨਹਿਰ ਮਹਿਕਮੇ ਦੇ ਕੰਨ- ਕੰਨਾਂ ਤੱਕ ਇਹ ਗੱਲ ਪਹੁੰਚ ਸਕੇ ਵੀ ਸਾਡੇ ਨਹਿਰ ਬਣਾਉਣ 'ਚ ਕੀ ਕਮੀਆਂ ਰਹੀਆਂ।
ਓਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Kabal Rukanpuria Abohar vala। ਦੋਸਤੋ, ਤੁਸੀਂ ਪਿੱਛੇ ਮੇਰੇ ਵੇਖ ਸਕਦੇ ਜੇ, ਇਹ ਹੈ ਨੀਲ ਗਾਂ, ਜਿਹੜੀ ਪਿਛਲੇ ਪਤਾ ਨਹੀਂ ਕਦੋਂ ਦੀ ਇਹ ਜਿਹੜੀ ਇਹ ਨਹਿਰ ਦੇ ਵਿੱਚ ਡਿੱਗੀ ਹੋਈ ਸੀ। ਇਹ ਸਾਰੇ ਇਹ ਭਰਾਵਾਂ ਨੇ ਰਲ ਕੇ ਤੇ ਇਸ ਨਹਿਰ ਚੋਂ ਬਾਹਰ ਕੱਢਿਆ ਗਿਆ। ਤੇ ਇੱਕ ਬੇਨਤੀ ਆ ਨਹਿਰੀ ਪ੍ਰਸ਼ਾਸਨ ਨੂੰ ਖਾਸ ਕਰਕੇ, ਗੱਲ ਇਹ ਆ ਵੀ ਇਹ ਤਾਂ ਜਿਹੜੇ ਹਾਦਸੇ ਨੇ ਹਰ ਦਿਨ ਆਏ ਦਿਨ ਹੀ ਹੁੰਦੇ ਰਹਿੰਦੇ ਨੇ, ਪਰ ਜਿਹੜਾ ਨਹਿਰੀ ਪ੍ਰਸ਼ਾਸਨ ਨੂੰ ਇੱਕ ਬੇਨਤੀ ਆ ਵੀ ਜਿਹੜੇ ਆ ਨਹਿਰ ਜਿਹੜੀ ਬਣਾਈ ਨਾ, ਇਹ ਬਿਲਕੁਲ ਗਲਤ ਤਰੀਕੇ ਨਾਲ ਬਣਾਈ ਗਈ ਆ। ਜਿੱਥੇ ਵੀ ਨਹਿਰਾਂ ਦੇ ਪੁਲ ਆਉਂਦੇ ਆ, ਪੁਲ ਦੇ ਕੋਲ ਕੋਈ ਘਾਟ ਬਣਾਇਆ ਹੋਣਾ ਚਾਹੀਦਾ ਜਾਂ ਪੌੜੀਆਂ ਵਗੈਰਾ ਬਣੀਆਂ ਹੋਣੀਆਂ ਚਾਹੀਦੀਆਂ ਨੇ, ਜਿਹੜੇ ਇਹ ਬੇਜ਼ੁਬਾਨ ਜਾਨਵਰ ਜੇ ਕੋਈ ਨਹੀਂ ਕੱਢਦਾ ਤੇ ਆਪਣੇ ਆਪ ਇਹ ਬਾਹਰ ਨਿਕਲ ਜਾਵਣ। ਇਸ ਕਰਕੇ ਨਹਿਰੀ ਪ੍ਰਸ਼ਾਸਨ ਨੂੰ ਖਾਸ ਕਰਕੇ ਇਹ ਜਿਹੜੀ ਬੇਨਤੀ ਕੀਤੀ ਜਾਂਦੀ ਆ ਵੀ ਇਸ ਕੋਈ ਵੀ ਨਹਿਰ ਆ, ਮੈਂ ਮਲੂਕਾ, ਰਾਇਮਸਰਾ, ਮਾਈਨਰ ਜਿੰਨੀਆਂ ਵੀ ਅਬੋਹਰ ਦੇ ਵਿੱਚੋਂ ਨਹਿਰਾਂ ਨਿਕਲਦੀਆਂ ਨੇ, ਉਹਨਾਂ ਸਾਰਿਆਂ ਵਾਸਤੇ ਆ ਵੀ ਨਹਿਰਾਂ ਦੇ ਕੋਲ ਘਾਟ ਜਾਂ ਪੌੜੀਆਂ ਬਣਾਈਆਂ ਜਾਣ ਤਾਂ ਕਿ ਜਿਹੜੇ ਬੇਜ਼ੁਬਾਨ ਜਾਨਵਰ ਨਹਿਰਾਂ ਦੇ ਵਿੱਚ ਡਿੱਗਦੇ ਨੇ, ਉਹ ਆਪਣੇ ਆਪ ਬਾਹਰ ਨਿਕਲ ਜਾਣ।
ਪਾਣੀ ਪੀਣ ਵਾਸਤੇ ਵਿੱਚ ਡਿੱਗਦੇ
ਹਾਂਜੀ, ਸਹੀ ਗੱਲ ਆ ਅਰਜਨ ਜੀ।
ਬੇਜ਼ਬਾਨੇ ਜਾਨਵਰ ਨਹਿਰ ਤੇ ਅਵਾਰਾ ਪਸ਼ੂ ਚੱਲ ਰਹੇ ਹੁੰਦੇ ਆ, ਉਹ ਪਾਣੀ ਪੀਣ ਨੂੰ ਥੱਲੇ ਨੂੰ ਝੁਕਦੇ ਆ ਤੇ ਨਹਿਰ ਦੇ ਵਿੱਚ ਡਿੱਗ ਪੈਂਦੇ ਆ।
ਹਾਂ, ਵਿੱਚ ਡਿੱਗ ਪੈਂਦੇ ਆ।
ਜਦੋਂ ਡਿੱਗ ਪੈਂਦੇ ਆ ਵੀ ਇਹ ਪੱਕੀ ਫਰਸ਼ ਹੈ, ਫਰਸ਼ ਤੇ ਕੋਈ ਗ੍ਰਿਪ ਨਹੀਂ ਬਣਦੀ ਇਹਨਾਂ ਦੀ।
ਬਿਲਕੁਲ।
ਅੱਧੇ ਜਾਨਵਰ ਤਾਂ ਕੁੱਤੇ ਨੋਚ ਨੋਚ ਕੇ ਜਾਨਵਰਾਂ ਨੂੰ ਵਿੱਚੇ ਖਾ ਜਾਂਦੇ।
ਵਿੱਚੇ ਖਾ ਜਾਂਦੇ ਖਾ ਜਾਂਦੇ ਆ।
ਕਈ ਵਾਰੀ ਕੋਈ ਜਵਾਕ ਖੇਡਦਾ ਨਹਿਰ 'ਚ ਡਿੱਗ ਪਵੇ ਤੇ ਉਹਦੇ ਤੋਂ ਆਪਣਾ ਆਪ ਜਾਂ ਕੁੱਤਾ ਡਿੱਗ ਪਵੇ ਤਾਂ ਉਹ ਕੁੱਤੇ ਤੋਂ ਵੀ ਨਹੀਂ ਨਿਕਲਿਆ ਜਾਂਦਾ।
ਕਿਆ ਹਾਂ, ਨਹੀਂ ਨਿਕਲਿਆ ਜਾਂਦਾ।
ਜੇ ਪੁਲਾਂ ਦੇ ਕੋਲ ਪੌੜੀਆਂ ਬਣੀਆਂ ਹੋਣ ਤੇ ਜਾਨਵਰਾਂ ਨੂੰ ਕੱਢਣਾ ਵੀ ਸੌਖਾ, ਜੇ ਕੁਦਰਤੀ ਨਾ ਵੀ ਬੰਦਾ ਉਹਨਾਂ ਨੂੰ ਮਿਲੇ ਤੇ ਜਾਨਵਰ ਸੈਲਫ ਡਿਪੈਂਡ ਹੋ ਕੇ ਖੁਦ ਆਪਣੇ ਆਪ ਬਾਹਰ ਨਿਕਲ ਸਕਦੇ ਆ ਤੇ ਆਪਣੇ ਆਪ ਪਾਣੀ ਵੀ ਪੀ ਸਕਦੇ ਆ।
ਹੂੰ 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 ਬਿਲਕੁਲ ਨਿਕਲ ਸਕਦਾ ਹੈ, ਬਿਲਕੁਲ ਸਹੀ।
ਕਈ ਵਾਰੀ ਜਾਨਵਰ ਅਹ ਜੰਗਲੀ ਜਾਨਵਰ ਹੋ ਗਿਆ, ਅਵਾਰਾ ਪਸ਼ੂ ਹੋ ਗਏ, ਇਹ ਪਾਣੀ ਪੀਣ ਨੂੰ ਵੀ ਤਰਸਦੇ ਰਹਿੰਦੇ ਹੈਗੇ।
ਹੂੰ ਹੂੰ ਹਾਂ, ਪਾਣੀ ਪੀਣ ਨੂੰ।
ਪਾਣੀ ਪੀਤਾ ਵੀ ਨਹੀਂ ਜਾਂਦਾ ਇਹਨਾਂ ਤੋਂ। ਜੇ ਨਹਿਰ ਦੇ ਕੋਲ ਪੌੜੀਆਂ ਹੁੰਦੇ, ਪੌੜੀਆਂ ਦੇ ਰਾਹੀਂ ਪਾਣੀ ਵੀ ਪੀ ਸਕਦੇ।
ਮੈਂ ਤਾਂ ਅਰਜਨ ਜੀ, ਜੇ ਇਹ ਪੌੜੀਆਂ ਦੇ ਨਾਲ ਨਾਲ ਮੈਂ ਤਾਂ ਕਹਿੰਦਾ ਜਿਹੜਾ ਪੀਣ ਵਾਲਾ ਪਾਣੀ, ਜਿਵੇਂ ਪਹਿਲਾਂ ਪੁਰਾਣਾ ਖੁਰਲੀਆਂ ਬਣਾਈਆਂ ਹੁੰਦੀਆਂ ਸੀਗੀਆਂ, ਉਹ ਵੀ ਚਾਹੀਦਾ ਜ਼ਰੂਰ।
ਹਾਂ, ਖੁਰਲੀਆਂ ਖੁਰਲੀਆਂ ਨਹਿਰ ਮੇ ਹਾਂ, ਨਹਿਰ ਮਹਿਕਮੇ ਨੇ ਪੁਰਾਣੇ ਸਮੇਂ ਦੇ ਵਿੱਚ ਨਹਿਰਾਂ ਕੋਲ ਖੁਰਲੀਆਂ ਹੁੰਦੀਆਂ ਸੀਗੀਆਂ, ਸੜਕ ਨਹਿਰਾਂ ਦੇ ਕੋਲ ਰਾਹ ਬਹੁਤ ਵਧੀਆ ਹੁੰਦੇ ਸੀਗੇ।
ਹਾਂ, ਵਧੀਆ ਹੁੰਦੇ ਸੀਗੇ।
ਤੇ ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, ਨਾ ਤਾਂ ਖੁਰਲੀਆਂ ਰਹੀਆਂ, ਨਾ ਪੁਰਾਣੇ ਰਾਹ ਰਹੇ।
ਹਾਂ, ਟਾਈਮ ਦਾ ਵਿਚਾਰਾ ਡਿੱਗਿਆ, ਦੇਖੋ ਜ਼ਖਮ ਹੋਏ ਪਏ ਨੇ ਪੈਰਾਂ ਤੇ। ਤੇ ਮਾੜੀ ਮੋਟੀ ਯਾਰ ਜਦੋਂ ਤੁਸੀਂ ਵੇਖਦੇ ਜੇ ਇਹਨਾਂ ਨੂੰ ਨਹਿਰ ਦੇ ਵਿੱਚ ਧੱਕੇ ਨਾ ਮਾਰਿਆ ਕਰੋ। ਆਹ ਦੇਖੋ ਜਾਨਵਰ ਦੇ ਹਾਲਾਤ ਵੇਖੋ, ਖੁਰ ਇਹਨੇ ਜ਼ੋਰ ਲਾ ਲਾ ਕੇ।
ਆਹ ਖੁਰ ਰਾਤ ਨੂੰ
ਹਾਂ, ਹਾਂਜੀ ਹਾਂਜੀ।
ਇਹ ਗੱਲ ਇਸ ਤਰ੍ਹਾਂ ਹੈ ਵੀ ਜਦੋਂ ਨਹਿਰ ਬਣੀ ਹੈ, ਨਹਿਰ ਦੇ ਇੰਜੀਨੀਅਰਾਂ ਨੇ ਇਹ ਨਹੀਂ ਸੋਚਿਆ ਵੀ ਕੋਈ ਬੰਦਾ ਵੀ ਡਿੱਗ ਸਕਦਾ ਹੈ, ਜਾਨਵਰ ਵੀ ਡਿੱਗ ਸਕਦਾ ਹੈ, ਉਹਦੇ ਨਿਕਲਣੇ ਵਾਸਤੇ ਪੌੜੀਆਂ ਬਣੀਆਂ ਹੋਣੀਆਂ ਚਾਹੀਦੀਆਂ ਸੀਗੀਆਂ।
ਹੂੰ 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 ਠੀਕ,
ਉਹਨੇ ਜਾਨਵਰ ਪਤਾ ਨਹੀਂ ਕਦੋਂ ਡਿੱਗਿਆ, ਜੰਗਲੀ ਜਾਨਵਰ ਹੈਗਾ। ਆਹ ਵੇਖ, ਆਹ ਵੇਖੋ ਇਹਦੇ ਰਾਤ ਨੂੰ ਰਗੜਾ ਲੱਗ ਲੱਗ ਕੇ ਇਹ ਬੋਡੀ ਸਟਰਕਚਰ ਇਹਦਾ ਬਿਲਕੁਲ ਖਰਾਬ ਹੋ ਚੁੱਕਿਆ ਇਹਦਾ, ਤੇ ਕਿੰਨੇ ਜ਼ਖਮ ਹੋ ਚੁੱਕੇ ਨੇ
ਜੰਗਲੀ ਜਾਨਵਰ। ਆਹ ਦੇਖੋ, ਆ ਦੋਸਤੋ ਸਾਰੇ ਚਾਰੇ ਪੈਰਾਂ ਤੇ ਆ ਅਰਜਨ ਜੀ, ਚਾਰੇ ਆ ਅਗਲੇ ਆ ਪਿਛਲੇ।
ਚਾਰੇ ਪੈਰਾਂ ਦੇ ਜੀ। ਆਹ ਦੇਖੋ ਜੀ, ਚਾਰੇ ਖੁਰ ਚਾਰੇ ਖੁਰ ਡੈਮੇਜ ਹੋ ਚੁੱਕੇ ਜੀ,
ਆ ਦੇਖੋ ਜੀ ਕਿੱਡਾ ਵਿਚਾਰੇ ਦਾ ਬੁਰਾ ਹਾਲ ਹੋਇਆ ਪਿਆ ਹੈ।
ਬੁਰਾ ਹਾਲ ਹੋਇਆ ਜੀ।
ਇਹ ਬੱਚਾ ਹੈ ਜੀ ਹੈ,
ਇਹ ਨਹਿਰ ਮਹਿਕਮੇ ਨੂੰ ਚਾਹੀਦਾ ਹੈ ਕਿ ਹਰ ਪੁਲ ਦੇ ਕੋਲ ਪੌੜੀਆਂ ਹੋਣੀਆਂ ਚਾਹੀਦੀਆਂ। ਹਰ ਪੁਲ ਤੇ ਹਰ ਨਹਿਰ ਮਹਿਕਮੇ ਨਹਿਰ ਕਲੋਨੀ ਚਾਹੀਦਾ ਵੀ ਹਰ ਪੁਲ ਦੇ ਕੋਲ ਪੌੜੀਆਂ ਹੋਵੇ। ਕੁਦਰਤੀ ਕੋਈ ਬੰਦਾ ਡਿੱਗ ਪਏ, ਕੋਈ ਜਵਾਕ ਡਿੱਗ ਪਏ, ਕੋਈ ਕੁੱਤਾ ਡਿੱਗ ਪਵੇ, ਵੀ ਪੌੜੀਆਂ ਥਣੀ ਬਾਹਰ ਨਿਕਲ ਸਕੇ। ਇੱਥੇ ਤਾਂ ਕੋਈ ਜੇ ਕੁੱਤਾ ਵੀ ਡਿੱਗ ਪਏ, ਉਹ ਵੀ ਵਿੱਚ ਤਰਸਦਾ ਰਹਿੰਦਾ ਬਾਹਰ ਨਿਕਲਣ ਤੋਂ। ਤੇ ਕਿਰਪਾ ਕਰਕੇ ਹਰ ਪੁਲ ਦੇ ਕੋਲੇ ਪੌੜੀਆਂ ਹੋਣੀਆਂ ਚਾਹੀਦੀਆਂ ਸੀ।
ਕਿਉਂਕਿ ਇਹਨਾਂ ਦੇ ਦਿਲ ਬੜੇ ਛੋਟੇ ਹੁੰਦੇ ਨੇ, ਘੱਟ ਦਿਲ ਹੁੰਦੇ ਨੇ ਇਹਨਾਂ ਦੇ।
ਇਹਨੂੰ ਕਹਾ ਦੂਜੀ ਵੀ ਖਾਲੀ ਲਿਆ ਖਿਲਾਰ ਦੇ ਪਹਿਲਾਂ, ਬਾਅਦ ਚ ਭਰੀ ਲੈ ਕੇ।
ਤੇ ਐ ਨਾ ਕਰਿਆ ਕਰੋ ਦੋਸਤੋ, ਜਦੋਂ ਕੋਈ ਤੁਸੀਂ ਇਹੋ ਜਿਹਾ ਜਾਨਵਰ ਦੇਖਦੇ ਜੇ ਉਹਦਾ ਭਲਾ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਇਹ ਨਾ ਵੀ ਉਹਦੇ ਪਿੱਛੇ ਕੁੱਤੇ ਲਾਤੇ, ਉਹਨਾਂ ਨੂੰ ਮਾਰਿਆ ਕੁੱਟਣਾ, ਡਲੇ ਮਾਰਨੇ, ਇਹ ਕੰਮ ਨਾ ਕਰਿਆ ਕਰੋ। ਇਹ ਵੀ ਇੱਕ ਭਲੇ ਦਾ ਕੰਮ ਆ। ਆ ਸਾਡੇ ਪਿੰਡ ਤੋਂ, ਪਿੰਡ ਰੁਕਣਪੁਰੇ ਖੂਹੀ ਖੇੜੇ ਤੋਂ ਪ੍ਰਵੀਨ ਕੁਮਾਰ ਜੀ ਆ। ਇਹ ਪਿਛਲੇ ਲੰਬੇ ਸਮੇਂ ਤੋਂ ਹੀ ਇਹ ਜਾਨਵਰਾਂ ਦਾ ਜਿਹੜਾ ਕੋਈ ਜ਼ਖਮੀ ਜਾਨਵਰ ਆ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜਾਨਵਰ ਨੂੰ ਸੱਟ ਫੇਟ ਲੱਗੀ ਆ, ਬਿਮਾਰ ਆ, ਇਹ ਖੁਦ ਜਾ ਕੇ ਉੱਥੇ ਜਾ ਕੇ ਸੇਵਾ ਇਹ ਨਿਭਾਉਂਦੇ ਨੇ।
ਮੈਂ ਇਕੱਲਾ ਨਹੀਂ ਕਰਦਾ, ਇਹ ਮੇਰੇ ਨਾਲ ਪੂਰਾ ਆਪਣੇ ਪਿੰਡ ਦੇ ਯੂਥ ਹੈਗੀ ਹੈ ਮੇਰੇ ਨਾਲ।
ਠੀਕ ਹੈ,
ਹਾਂਜੀ, ਪੂਰੀ ਯੂਥ ਹੈ, ਜਿਹੜੇ ਨਵੇਂ ਮੁੰਡੇ ਆ ਬਹੁਤ ਸਪੋਰਟ ਕਰਦੇ ਨੇ, ਮੇਰੇ ਇੱਕ ਕਹਿਣ ਤੇ ਜਾਂਦੇ ਆ, ਆਪਣੇ ਫੁੱਲ
ਠੀਕ ਹੈ।
ਓਏ ਇਹਨੂੰ ਕਹਾ ਪਹਿਲਾਂ ਖਾਲੀ ਲਿਆ ਉੱਥੋਂ।
ਕੰਮ ਕਰਾਉਂਦੇ ਆ।
ਆ ਇਹ ਵੀ ਪ੍ਰਵੀਨ ਕੁਮਾਰ ਜੀ ਬਹੁਤ ਵੱਡੀ ਗੱਲ ਆ, ਜਿਹੜਾ ਮਤਲਬ ਇੱਕ ਗਰੁੱਪ, ਤੁਹਾਡਾ ਗਰੁੱਪ ਬਣਿਆ ਹੋਣਾ ਸਾਰਿਆਂ ਦਾ ਮਤਲਬ, ਤੇ ਇਹ ਸਾਰਾ ਗਰੁੱਪ ਬਣਿਆ, ਸਾਰੇ ਇਹ ਮਤਲਬ ਮੁੰਡੇ ਆਣ ਕੇ ਜਿੱਥੇ ਵੀ ਕੋਈ ਮਤਲਬ ਇਸ ਏਰੀਏ ਦੇ ਵਿੱਚ ਪਤਾ ਲੱਗਦਾ ਵੀ ਜਾਨਵਰ ਜ਼ਖਮੀ ਪਿਆ ਜਾਂ ਨਹਿਰ ਦੇ ਵਿੱਚ ਡਿੱਗਾ ਪਿਆ, ਅ, ਕਿਸੇ ਵੀ ਹਾਲਾਤ ਦੇ ਵਿੱਚ ਕੋਈ ਜਾਨਵਰ ਹੋਵੇ ਤੇ ਉੱਥੇ ਪਹੁੰਚ ਕੇ ਤੇ ਉਸ ਨੂੰ ਅ, ਜਿਹੜਾ ਅ, ਗਊਸ਼ਾਲਾ ਦੇ ਵਿੱਚ ਜਿੱਥੇ ਵੀ ਇਹਨਾਂ ਦਾ ਇਲਾਜ ਪ੍ਰੋਪਰ ਅੱਛੇ ਤਰੀਕੇ ਨਾਲ ਚੱਲੇ ਤੇ ਕਰਵਾਉਂਦੇ ਨੇ।
ਹਾਂਜੀ।
ਆ ਪ੍ਰਵੀਨ ਕੁਮਾਰ ਜੀ, ਗੱਡੀ ਵੀ ਆ ਰਹੀ ਇਹਨੂੰ ਲੈਣ ਵਾਸਤੇ ਹੁਣ?
ਹਾਂਜੀ, ਇਹਨੂੰ ਲੈਣ ਵਾਸਤੇ ਗੱਡੀ ਆ ਰਹੀ ਹੈ, ਬੋਰੋਂ ਤੁਰੀ ਹੋਈ ਏ। ਉਹ ਕਹਿ ਰਹੀ ਪੰਦਰਾਂ ਵੀਹ ਮਿੰਟ 'ਚ ਆ ਜਾਂਗੇ।
ਅੱਛਾ, ਠੀਕ ਹੈ, ਠੀਕ ਠੀਕ ਹੈ।
ਉਹ ਪਹਿਲਾਂ ਸੀਤੋ ਗਈ ਸੀ ਕੋਈ ਕੇਸ ਲੈਣ, ਉਹ ਕਹਿੰਦੇ ਸਾਨੂੰ ਟਾਈਮ ਲੱਗ ਜੂ, ਦਸ ਪੰਦਰਾਂ ਮਿੰਟ ਹੋਰ ਲੱਗ ਜੂ।
ਅੱਛਾ, ਠੀਕ ਹੈ, ਠੀਕ ਠੀਕ।